tarn taran ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਵੱਡਾ ਐਨਕਾਊਂਟਰ ਕਰ ਦਿੱਤਾ ਹੈ। ਲਗਾਤਾਰ ਪੰਜਾਬ ਪੁਲਿਸ ਨੇ ਮੁਹਿੰਮ ਵਿੱਢੀ ਹੋਈ ਹੈ ਗੈਂਗਸਟਰ ਤੇ ਨਸ਼ਾ ਤਸਕਰਾਂ ਦੇ ਖਿਲਾਫ, ਤਾਂ ਲਗਾਤਾਰ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਆਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ tarn taran ਪੁਲਿਸ ਤੇ ਬਦਮਾਸ਼ਾਂ ਵਿਚਾਲੇ ਫਾਇਰਿੰਗ ਹੋਈ ਹੈ। ਫਿਲਹਾਲ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਨੌਸ਼ਹਿਰਾ ਪੰਨੂਆਂ tarn taran ਦਾ ਇਹ ਏਰੀਆ ਹੈ, ਜਿੱਥੇ ਪੁਲਿਸ ਦੇ ਵੱਲੋਂ ਮੋਟਰਸਾਈਕਲ ਸਵਾਰ 3 ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਬਦਮਾਸ਼ਾਂ ਨੇ ਪੁਲਿਸ ਤੇ ਰੋਕਣ ਦੀ ਬਜਾਏ ਗੋਲੀਆਂ ਚਲਾ ਦਿੱਤੀਆਂ ਔਰ ਪੁਲਿਸ ਵੱਲੋਂ ਜਦੋਂ ਜਵਾਬੀ ਫਾਇਰਿੰਗ ਦੌਰਾਨ ਭੱਜ ਰਹੇ ਸੀ ਬਦਮਾਸ਼ ਤਾਂ ਦੋਨਾਂ ਨੂੰ ਗੋਲੀਆਂ ਲੱਗੀਆਂ। ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ, ਕਿਉਂਕਿ ਜਦੋਂ ਆਪਣਾ ਬਚਾਅ ਕੀਤਾ ਗਿਆ, ਪੰਜਾਬ ਪੁਲਿਸ ਦੇ ਵੱਲੋਂ ਡਿਫੈਂਸ ਕੀਤੀ ਗਈ ਤੇ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਦੋ ਬਦਮਾਸ਼ਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਪੁਲਿਸ ਵੱਲੋਂ ਤਿੰਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ ਔਰ ਦੋ ਬਦਮਾਸ਼ ਜ਼ਖਮੀ ਨੇ ਔਰ ਇੱਕ ਬਦਮਾਸ਼ ਜਿਹੜਾ ਉਹ ਠੀਕ ਠਾਕ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਬਾਕੀ ਦੋ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਔਰ ਫੜੇ ਗਏ ਬਦਮਾਸ਼ਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵਿਦੇਸ਼ ਬੈਠੇ ਗੈਂਗਸਟਰ ਸੱਤਾ ਨੌਸ਼ਹਿਰੀਆ ਤੇ ਜੇਲ੍ਹ 'ਚ ਬੰਦ ਗੋਪੀ ਨੰਬਰਦਾਰ ਗਿਰੋਹ ਦੇ ਗੁਰਗੇ ਦੱਸੇ ਜਾ ਰਹੇ ਨੇ। ਇਹਨਾਂ ਦੋਨਾਂ ਗੈਂਗਸਟਰਾਂ ਦੇ ਇਹ ਤਿੰਨੋਂ ਬਦਮਾਸ਼ ਗੁਰਗੇ ਸੀ, ਜਿਹੜੇ ਉਹਨਾਂ ਦੇ ਕਹਿਣ ਤੇ ਹੀ ਕੰਮ ਕਰਦੇ ਸੀਗੇ, ਚਾਹੇ ਫਿਰੌਤੀਆਂ ਹੋ ਗਈਆਂ, ਚਾਹੇ ਕਿਸੇ ਨੂੰ ਧਮਕੀ ਦੇਣਾ, ਤਾਂ ਇਸ ਤਰੀਕੇ ਦੇ ਕੰਮ ਕਰਦੇ ਸੀ। ਜ਼ਖਮੀ ਬਦਮਾਸ਼ਾਂ ਦੀ ਪਹਿਚਾਣ ਅਰਸ਼ਦੀਪ ਤੇ ਰੋਬਿਨ ਦੇ ਵਜੋਂ ਹੋਈ ਹੈ ਔਰ ਤੀਸਰੇ ਦਾ ਨਾਮ ਕਰਨਦੀਪ ਸਿੰਘ ਦੱਸਿਆ ਜਾ ਰਿਹਾ ਹੈ। ਔਰ ਇਹ ਤਿੰਨੋਂ ਜਾਣੇ ਸਵਾਰ ਸੀਗੇ ਮੋਟਰਸਾਈਕਲ ਤੇ ਔਰ ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਰੁਕੇ ਨਹੀਂ ਔਰ ਇਹਨਾਂ ਨੇ ਉਲਟਾ ਫਾਇਰਿੰਗ ਕਰ ਦਿੱਤੀ। ਪੰਜਾਬ ਪੁਲਿਸ ਤੇ ਇਹਨਾਂ ਨੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਮੁਸਤੈਦੀ ਦੇ ਨਾਲ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਤੇ ਜਵਾਬੀ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਦੋ ਬਦਮਾਸ਼ ਜਿਹੜੇ ਆ ਉਹਨਾਂ ਦੇ ਗੋਲੀ ਲੱਗੀ ਤੇ ਉਹ ਜ਼ਖਮੀ ਹੋ ਗਏ ਤੇ ਤੀਸਰੇ ਨੂੰ ਵੀ ਕਾਬੂ ਕਰ ਲਿਆ ਗਿਆ। ਦੋਨਾਂ ਜਣਿਆਂ ਦਾ ਇਲਾਜ ਚੱਲ ਰਿਹਾ ਤੇ ਇਹ ਜੇਲ੍ਹ 'ਚ ਬੰਦ ਤੇ ਇੱਕ ਵਿਦੇਸ਼ 'ਚ ਬੈਠੇ ਦੋਨਾਂ ਗੈਂਗਸਟਰਾਂ ਦੇ ਗੁਰਗੇ ਦੱਸੇ ਜਾ ਰਹੇ ਨੇ। ਫਿਰੌਤੀਆਂ ਮੰਗਣ ਦਾ ਤੇ ਡਰਾਉਣ ਧਮਕਾਉਣ ਦਾ ਇਹ ਕੰਮ ਕਰਦੇ ਸੀ, ਜਿਸ ਦੇ ਵਿੱਚ ਕਈ ਮਾਮਲੇ ਵੀ ਦਰਜ ਨੇ। ਹੁਣ ਪੁਲਿਸ ਦੇ ਵੱਲੋਂ ਹੋਰ ਵੀ ਛਾਣਬੀਣ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਕਦੋਂ ਤੋਂ ਇਸ ਨੈਕਸਸ ਦੇ ਨਾਲ ਜੁੜੇ ਨੇ, ਹੋਰ ਕੀ ਇਹਨਾਂ ਦੇ ਸਬੰਧ ਨੇ, ਤਾਂ ਤਮਾਮ ਇਹਨਾਂ ਚੀਜ਼ਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਇਸ ਬਾਬਤ ਪੁਲਿਸ ਦੇ ਨਾਲ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ, ਇਹ ਸੱਤਾ ਨੌਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟੱਚ ਦੇ ਵਿੱਚ ਸੀਗੇ ਬੰਦੇ। ਇਹ ਅੱਜ ਖੇੜਾ ਪਿੰਡ ਤੋਂ ਨੌਸ਼ਹਿਰਾ ਪੰਨੂਆਂ ਨੂੰ ਆ ਰਹੇ ਸੀਗੇ। ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਗੈਂਗਸਟਰ ਜਾਂ ਸਮਗਲਰ ਨੇ ਵੀ ਉਹ ਹੁਣ ਹਟ ਜਾਣ, ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਪਰ ਇਹ ਹਜੇ ਤੱਕ ਸੁਧਰ ਨਹੀਂ ਰਹੇ। ਅੱਜ ਮਾਰਨਿੰਗ ਸਾਡੀ ਰੇਡ ਪਾਰਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ, ਉਹ ਸ਼ੱਕੀ ਨੇ, ਉਹਨਾਂ ਨੂੰ ਰੋਕਿਆ ਜਾਵੇ। ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ। ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ। ਇੱਕ ਦਾ ਨਾਂ ਹੈਗਾ ਜੀ ਅਰਸ਼ਦੀਪ ਸਿੰਘ, ਦੂਜੇ ਦਾ ਨਾਂ ਹੈਗਾ ਰੋਬਨਪ੍ਰੀਤ ਸਿੰਘ, ਤੀਜੇ ਦਾ ਨਾਂ ਹੈਗਾ ਕਰਨਦੀਪ ਸਿੰਘ। ਇਹ ਤਿੰਨੇ ਜਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਨੌਸ਼ਹਿਰੇ ਨੂੰ। ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸੁਚੇਤ ਹੁੰਦੇ ਹੋਏ ਆਪਣੇ ਬਚਾਅ ਲਈ ਇਹਨਾਂ ਉੱਪਰ ਜਵਾਬੀ ਫਾਇਰ ਕੀਤਾ ਤੇ ਇਹਨਾਂ ਵਿੱਚੋਂ ਦੋ ਬੰਦੇ ਇੰਜਰਡ ਹੋਏ ਨੇ, ਰੋਬਨਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ। ਜਿਹੜਾ ਅਰਸ਼ਦੀਪ ਸਿੰਘ ਆ, ਇਹ ਪਹਿਲਾਂ ਵੀ ਸਾਨੂੰ 302 ਦੇ ਮੁਕੱਦਮੇ ਦੇ ਵਿੱਚ ਵਾਂਟਡ ਸੀਗਾ। ਇੱਕ ਵਿਕਰ ਮਰਡਰ ਕਾਂਡ ਹੋਇਆ ਸੀਗਾ, ਉਹਦੇ ਵਿੱਚ ਵੀ ਇਹਦੀ ਸ਼ਮੂਲੀਅਤ ਸੀਗੀ। ਤੇ ਇਹ ਦੋ ਬੰਦੇ ਇੰਜਰਡ ਹੋਏ ਨੇ। ਇੱਕ ਬੰਦਾ ਮੌਕੇ ਦੇ ਉੱਤੋਂ ਅਸੀਂ ਇਹਨਾਂ ਨੂੰ ਕੈਚਅਪ ਕਰ ਲਿਆ ਆ, ਉਹਦੀ ਹੁਣ ਅਰੈਸਟ ਪਾਵਾਂਗੇ ਜੀ।
ਇਹ ਵੈਪਨ ਸਰ ਦੋਨੇ ਕਿਹੜੇ ਨੇ?
ਸਰ, ਪਹਿਲਾਂ ਵੀ ਇਹਨਾਂ ਨੇ ਕਾਫੀ ਧਮਕੀਆਂ ਦਿੱਤੀਆਂ, ਕੀ ਕੀ ਕੇਸਿਸ ਨੇ?
ਇਹਨਾਂ ਨੇ ਕਾਫੀ ਬੰਦਿਆਂ ਤੋਂ, ਯਾਨੀ ਕਿ ਹੁਣ ਮੁੱਢਲੀ ਪੁੱਛਗਿੱਛ ਤਾਂ ਇੱਕ ਬੰਦੇ ਤੋਂ ਦੱਸਣ ਚ ਇੰਨਾ ਕੁ ਆਇਆ ਵੀ ਇਹ ਬੰਦਿਆਂ ਨੇ ਪਹਿਲਾਂ ਵੀ ਕਈਆਂ ਬੰਦਿਆਂ ਤੋਂ ਫਿਰੌਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਐਸ ਐਕਟ ਦਾ ਕੰਮ ਵੀ ਕਰਦੇ ਸੀਗੇ। ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਮਾਂਡ ਲੈ ਕੇ ਦੌਰਾਨੇ ਪੁੱਛਗਿੱਛ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਹਜੇ ਅੰਜਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀਗੇ।
ਸਰ, ਇਹ ਕਿਹੜੇ ਵੈਪਨ ਕਿਹੜੇ ਬਰਾਮਦ ਹੋਏ ਆ?
ਇਹਨਾਂ ਦੀ ਗੱਡੀ ਨੂੰ ਵੀ ਕੋਈ ਗੋਲੀ ਲੱਗੀ ਸਰ? ਪੁਲਿਸ ਦੀ ਗੱਡੀ ਨੂੰ ਵੀ ਗੋਲੀ?
ਪੁਲਿਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਿਹਾ ਜੀ ਹੁਣੇ, ਮੈਨੂੰ ਮੈਂ ਤਾਂ ਲੱਗੀ ਹੋਊ, ਡਾਊਟ ਆ ਸਾਨੂੰ। ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਆ ਦੱਸਣ ਦੇ ਮੁਤਾਬਕ ਜੀ। ਬਾਕੀ ਗੋਲੀਆਂ ਉਹਨਾਂ ਦੀਆਂ ਜਿੱਦਾਂ ਪੁਲਿਸ ਜਦੋਂ ਰੁਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ।
Done sir.
ਠੀਕ। ਕੀ FIR ਦਰਜ ਹੋਏਗੀ ਸਰ ਇਹਨਾਂ ਦੀ?
ਹਾਂ, ਇਮੀਡੀਏਟਲੀ FIR registered ਕੀਤੀ ਜਾ ਰਹੀ ਹੈ ਜੀ।